ਆਪ ਜੀ ਦਾ ਸਾਡੇ ਸਕੂਲ ਵਿਖੇ ਪਹੁੰਚਣ ਤੇ ਸਵਾਗਤ ਕਰਦੀ ਹਾਂ। ਆਪ ਜੀ ਨੂੰ ਜੀ ਆਇਆਂ ਆਖਦੀ ਹਾਂ। ਪੰਜਾਬ ਸਰਕਾਰ ਵੱਲੋਂ ਚਲਾਈ ਸਿੱਖਿਆ ਕ੍ਰਾਂਤੀ ਤਹਿਤ ਸਿੱਖਣ ਸਿਖਲਾਈ ਦਾ ਪੱਧਰ ਉੱਚਾ ਚੁੱਕਣ ਲਈ ਜੋ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਉਹਨਾਂ ਲਈ ਮੈਂ, ਮੇਰੇ ਅਧਿਆਪਕ ਅਤੇ ਮੇਰੇ ਵਿਦਿਆਰਥੀ ਸਾਥੀ ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦੀ ਸਰਕਾਰ ਦੇ ਧੰਨਵਾਦੀ ਹਾਂ।
ਅੱਜ ਦਾ ਉਤਸ਼ਾਹ ਵਿਲੱਖਣ ਸੀ। ਐਨ ਬੱਚੇ ਇੱਕ ਇੱਕ ਬਣ ਠਣ ਕੇ ਆਇਆ ਹੈ, ਜਿੱਦਾਂ ਮੇਲਿਆਂ 'ਚ ਨਹੀਂ ਜਾਂਦੇ ਹੁੰਦੇ, ਵਿਆਹਾਂ 'ਚ ਜਾਂਦੇ ਆ, ਇੱਦਾਂ ਵਿਆਹ ਵਰਗਾ ਮਾਹੌਲ ਜਿਹਨੂੰ ਆਪਾਂ ਕਹਿੰਦੇ ਆ, ਸਭ ਤੋਂ ਖੁਸ਼ੀ ਦਾ ਮਾਹੌਲ ਉਹੀ ਹੁੰਦਾ। ਤੁਸੀਂ ਦੇਖਿਆ ਵੀ ਹਰ ਬੱਚੇ ਦੇ ਚਿਹਰੇ ਤੇ ਖੁਸ਼ੀ ਆ ਔਰ ਹਰ ਸਟਾਫ ਦੇ ਮੈਂਬਰ ਦੇ ਚਿਹਰੇ ਤੇ ਖੁਸ਼ੀ ਆ, ਔਰ ਇਹਦੇ 'ਚ ਚਿਹਰਿਆਂ ਤੋਂ ਲੱਗਦਾ ਵੀ ਇਹਨਾਂ ਦੇ ਵਿੱਚ ਨਾ ਜੀ ਕੁਛ ਕਰ ਗੁਜ਼ਰਨ ਦੀ ਹੁਣ ਮਤਲਬ ਇੱਕ ਤਾਕਤ ਆ ਜਿਹੜੀ ਆਈ ਹੋਈ
ਇਹ ਫੰਕਸ਼ਨਾਂ ਦੇ ਨੂੰ ਲੈ ਕੇ ਬੱਚੇ ਬਹੁਤ ਉਤਸ਼ਾਹਿਤ ਹੈ, ਟੀਚਰਸ ਬਹੁਤ ਉਤਸ਼ਾਹਿਤ ਹੈ। ਪੰਜਾਬ ਸਿੱਖਿਆ ਕ੍ਰਾਂਤੀ ਬੇਸਿਕਲੀ ਹੁਣ ਸਾਨੂੰ ਸਮਝ ਆ ਰਹੀ ਹੈ ਜਦੋਂ ਅਸੀਂ ਇਹਨਾਂ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਦੇਖਦੇ ਹਾਂ। ਤਿੰਨੋਂ ਸਾਡੇ ਜਿੰਨੀਆਂ ਵੀ ਕਨਸਟੀਚੁਐਂਸੀਜ਼ ਹੈਗੀਆਂ ਨੇ, ਉਹਨਾਂ 'ਚ ਹਲਕਾ ਵਿਧਾਇਕ ਜਾ ਰਹੇ ਨੇ।
ਕਿ ਸਿੱਖਿਆ ਕ੍ਰਾਂਤੀ ਨੇ ਸਾਨੂੰ ਯੂਨਾਈਟ ਕਰਤਾ। ਜਦ ਮੇਰੇ ਸਾਰੇ ਸਕੂਲ ਦੇ ਬੱਚੇ ਆਏ ਹੋਏ ਸੀਗੇ, ਉਹਨਾਂ ਨੇ ਪੂਰੇ ਸਕੂਲ ਨੂੰ ਸਜਾਉਣ ਦਾ, ਕਰਾਫਟ ਦਾ ਕੰਮ ਕੀਤਾ। ਆਮ ਵੈਰੀ ਹੈਪੀ, ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ ਸਰ। ਇਹ ਡਿਮਾਂਡ ਹੈ ਸਕੂਲ ਦੀ, ਇੰਨੀ ਸੋਹਣੀ ਬਿਲਡਿੰਗ ਹੈ, ਬਹੁਤ ਅੱਛੀ ਜਗ੍ਹਾ ਹੈ, ਏਰੀਆ ਖੁੱਲ੍ਹਾ ਹੈ, ਇਹ ਦਸਵੀਂ ਤੱਕ ਅਪਗ੍ਰੇਡ ਹੋਣਾ ਹੀ ਚਾਹੀਦਾ।
ਹੈ। ਉਹ ਚੱਲ ਰਿਹਾ ਲਗਾਤਾਰ, ਤੁਸੀਂ ਦੇਖਦੇ ਹੋ ਵੀ ਰੋਜ਼ ਉਦਘਾਟਨ ਹੋ ਰਹੇ ਨੇ, ਔਰ ਇਹਦੇ ਨਾਲ ਜਿਹੜਾ ਉਤਸ਼ਾਹ ਵਧਿਆ ਨਾ ਜੀ ਪੂਰੇ ਸਟਾਫ ਦਾ, ਬੱਚਿਆਂ ਦਾ, ਉਹ ਇੱਕ ਅਲੱਗ ਚੀਜ਼ ਹੈ। ਤੁਸੀਂ ਦੇਖਿਆ ਵੀ ਹਰ ਬੱਚੇ ਦੇ ਚਿਹਰੇ ਤੇ ਖੁਸ਼ੀ ਆ ਔਰ ਹਰ ਸਟਾਫ ਦੇ ਮੈਂਬਰ ਦੇ ਚਿਹਰੇ ਤੇ ਖੁਸ਼ੀ ਆ, ਔਰ ਇਹਦੇ 'ਚ ਚਿਹਰਿਆਂ ਤੋਂ ਲੱਗਦਾ ਵੀ ਇਹਨਾਂ ਦੇ ਵਿੱਚ ਨਾ ਜੀ ਕੁਛ ਕਰ ਗੁਜ਼ਰਨ ਦੀ ਹੁਣ ਮਤਲਬ ਇੱਕ ਤਾਕਤ ਆ ਜਿਹੜੀ ਆਈ ਹੋਈ ਆ, ਔਰ ਇਹ ਕੁਛ ਨਾ ਕੁਛ ਜ਼ਰੂਰ ਕਰਕੇ ਦਿਖਾਉਣਗੇ ਆਉਣ ਵਾਲੇ ਟਾਈਮ ਦੇ ਵਿੱਚ। ਕਰਕੇ ਕੀ ਦਿਖਾਉਣਾ ਵੀ ਅਸੀਂ ਆਪਣੇ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਨੂੰ ਅੱਗੇ ਲੈ ਕੇ ਜਾਣਾ, ਅਤੇ ਜਿਹੜੇ ਸਰਕਾਰੀ ਸਕੂਲ 'ਚ ਬੱਚੇ ਪੜ੍ਹਦੇ ਨੇ ਉਹ ਸਾਰਿਆਂ ਤੋਂ ਅੱਗੇ ਜਾਣ, ਇਹੀ ਇੱਕੋ ਇੱਕ ਸਾਡਾ ਮਿਸ਼ਨ ਆ। ਔਰ ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਵੀ ਆਮ ਆਦਮੀ ਪਾਰਟੀ ਨੇ ਜੋ ਇਹ ਮਿਸ਼ਨ ਅਪਣਾਇਆ, ਇਹਨੂੰ ਅਸੀਂ ਪੂਰਾ ਕਰਨ 'ਚ ਕਾਮਯਾਬ ਹੋਵਾਂਗੇ। ਉਹਦੇ ਵਿੱਚ ਸਾਨੂੰ ਸਹਿਯੋਗ ਦੇ ਰਹੇ ਨੇ ਪੂਰੇ ਸਟਾਫ, ਅਧਿਆਪਕ। ਮੈਨੂੰ ਲੱਗਦਾ ਬਈ ਅਸੀਂ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਅਸੀਂ ਆਪਣੇ ਮਿਸ਼ਨ 'ਚ ਕਾਮਯਾਬ ਹੋਵਾਂਗੇ।
ਮੈਡਮ ਦੱਸਿਆ ਹਾਜ਼ਰੀ ਵਧ ਰਹੀ ਸਕੂਲਾਂ 'ਚ।
ਕਿਉਂਕਿ ਕੁਦਰਤੀ ਗੱਲ ਹਾਜ਼ਰੀ ਵਧੂਗੀ, ਕਿਉਂਕਿ ਜਦੋਂ ਪੜ੍ਹਾਈ ਅੱਛੀ ਹੋਊਗੀ, ਜਦੋਂ ਪ੍ਰਾਈਵੇਟ ਸਕੂਲਾਂ ਨਾਲੋਂ ਰਿਜ਼ਲਟ ਅੱਛੇ ਹੋਣਗੇ, ਤਾਂ ਲੋਕ ਕਿਉਂ ਨਾਲੇ ਤਾਂ ਉੱਥੇ ਲੁੱਟ ਖਸੁੱਟ ਕਰਾਉਣਗੇ, ਫੀਸਾਂ ਵੱਧ ਭਰਨਗੇ। ਇੱਥੇ ਫ੍ਰੀ ਕਿਤਾਬਾਂ, ਫ੍ਰੀ ਵਰਦੀਆਂ, ਫ੍ਰੀ ਪੜ੍ਹਾਈ ਮਿਲਦੀ ਹੈ, ਕੋਈ ਫੀਸ ਨਹੀਂ ਹੈਗੀ। ਉੱਥੇ ਲੁੱਟਦੇ ਨੇ। ਤਾਂ ਇਸ ਕਰਕੇ ਨਾ ਜੀ ਕਿ ਲੋਕ ਕਿਉਂ ਨਹੀਂ ਇੱਥੇ ਬੱਚੇ ਕਰਾਉਣਗੇ ਦਾਖਲ, ਅਤੇ ਆਉਣ ਵਾਲੇ ਟਾਈਮ ਤੁਸੀਂ ਦੇਖੋਗੇ ਵੀ ਇਹ ਗਿਣਤੀ ਆ ਇਹ ਸੈਂਕੜਿਆਂ 'ਚ ਪਹੁੰਚੂ।
ਅੱਛਾ ਐਮਐਲਏ ਸਾਹਿਬ, ਜਿਹੜੀ ਹੈਗਾ ਸਿੱਖਿਆ ਕ੍ਰਾਂਤੀ ਤਹਿਤ ਕਿਹੜੇ ਕਿਹੜੇ ਜਿਹੜੇ ਹੈਗੇ ਸਕੂਲਾਂ ਵਿੱਚ ਕੰਮ ਕਰਵਾਏ ਜਾ ਰਹੇ ਨੇ ਤੇ ਫੰਡ ਕਿਵੇਂ ਜਿਹੜੇ ਹੈਗੇ ਉਪਲਬਧ ਹੋ ਰਹੇ?
ਦੇਖੋ, ਇਹ ਗਿਣਤੀ ਨਹੀਂ ਹੈਗੀ, ਇਹ ਲਗਾਤਾਰ ਦੋ ਮਹੀਨੇ ਇੱਦਾਂ ਹੀ ਮੁਹਿੰਮ ਚੱਲਣੀ ਆ। ਮੈਂ ਕਿਹਾ ਸੌ ਦੇ ਉੱਤੇ ਸਕੂਲ ਆ ਇਕੱਲੇ ਇਕੱਲੇ ਸਾਡੇ ਹਲਕੇ ਦੇ ਵਿੱਚ, ਸਾਡੇ ਹਲਕੇ ਦੇ ਵਿੱਚ ਸੌ ਦਾ, ਬਾਕੀ ਜ਼ਿਲ੍ਹੇ ਦਾ ਤਾਂ ਮੇਰੇ ਖਿਆਲ ਪਤਾ ਨਹੀਂ ਕਿੰਨਾ ਕੁ ਹੋਵੇ।
ਸਾਡੇ ਹਲਕੇ ਦੇ ਸੌ
ਅੱਜ ਰਾਤ।
ਹੈ ਜੀ। ਤਾਂ ਹਾਂਜੀ ਹਾਂਜੀ ਠੀਕ।
ਅੱਛਾ, ਜਿਵੇਂ ਅੱਜ ਜਿਹੜਾ ਸਕੂਲ ਨੂੰ ਤੁਸੀਂ ਜਿਹੜਾ ਹੈਗਾ ਅਪਗ੍ਰੇਡੇਸ਼ਨ ਵਾਸਤੇ ਕਿਹਾ ਹੈਗਾ, ਇਹ ਮਤਲਬ ਕਦੋਂ ਕੁ ਤੱਕ ਹੋ ਹੋ ਸਕਦੀ ਹੈ ਸੰਭਾਵਨਾ ਕਿਵੇਂ?
ਦੇਖੋ, ਇੱਥੇ ਇੱਥੇ ਮਾਹੌਲ ਵੀ ਹੈ, ਸਟਾਫ ਵੀ ਹੈ ਔਰ ਜਗ੍ਹਾ ਵੀ ਹੈ ਔਰ ਬੱਚੇ ਵੀ ਨੇ, ਅਤੇ ਮੈਨੂੰ ਇਹ ਲੱਗਦਾ ਬਈ ਇਹ ਹੋਣਾ ਚਾਹੀਦਾ। ਤਾਂ ਮੈਂ ਕੋਸ਼ਿਸ਼ ਕਰੂੰਗਾ ਵੀ ਮੰਤਰੀ ਸਾਹਿਬ ਨੂੰ ਅਤੇ ਮੁੱਖ ਮੰਤਰੀ ਸਾਹਿਬ ਨਾਲ ਮਿਲ ਕੇ ਵੀ ਇਹਨੂੰ ਸਕੂਲ ਨੂੰ ਅਪਗ੍ਰੇਡ ਕਰੀਏ ਅਤੇ ਹਾਈ ਸਕੂਲ ਹੈ ਮਿਡਲ ਅਤੇ ਇਹਨੂੰ ਹਾਈ ਸਕੂਲ ਦਾ ਜਿਹੜਾ ਦਰਜਾ ਦਵਾ ਦਿੱਤਾ ਜਾਵੇ। ਅਤੇ ਮੈਨੂੰ ਲੱਗਦਾ ਵੀ ਉਹ ਬੜੇ ਮਿਹਰਬਾਨ ਨੇ, ਉਹ ਜ਼ਰੂਰ ਕਿਰਪਾ ਕਰਨਗੇ ਅਤੇ ਮੈਨੂੰ ਲੱਗਦਾ ਅਸੀਂ ਕਾਮਯਾਬ ਹੋਵਾਂਗੇ।
ਅੱਛਾ, ਜਿਵੇਂ ਹੋਰ ਸਕੂਲਾਂ ਦੇ ਵਿੱਚ ਵੀ ਜਾਂਦੇ ਹੈਗੇ ਹੋ ਤੇ ਅੱਜ ਜਿਹੜਾ ਇੱਥੇ ਦਾ ਉਤਸ਼ਾਹ ਅਸੀਂ ਵੀ ਦੇਖਣ ਨੂੰ ਸਾਨੂੰ ਵੀ ਮਿਲਿਆ, ਤੇ ਤੁਸੀਂ ਕਿਵੇਂ ਮਹਿਸੂਸ ਕਰਦੇ?
ਵੈਸੇ ਅੱਜ ਦਾ ਉਤਸ਼ਾਹ ਇਹ ਵਿਲੱਖਣ ਸੀ, ਐਨ ਬੱਚੇ ਇੱਕ ਇੱਕ ਬਣ ਠਣ ਕੇ ਆਇਆ, ਜਿੱਦਾਂ ਮੇਲਿਆਂ 'ਚ ਨਹੀਂ ਜਾਂਦੇ ਹੁੰਦੇ, ਵਿਆਹਾਂ 'ਚ ਜਾਂਦੇ ਆ, ਇੱਦਾਂ ਵਿਆਹ ਵਰਗਾ ਮਾਹੌਲ ਜਿਹਨੂੰ ਆਪਾਂ ਕਹਿੰਦੇ ਹਾਂ, ਸਭ ਤੋਂ ਖੁਸ਼ੀ ਦਾ ਮਾਹੌਲ ਉਹੀ ਹੁੰਦਾ ਮਾਹੌਲ, ਅਤੇ ਵਿਆਹ ਵਰਗਾ ਮਾਹੌਲ ਸੀ ਅਤੇ ਬੱਚੇ ਸਾਰੇ ਖੁਸ਼, ਸਟਾਫ ਵੀ ਸਾਰਾ ਖੁਸ਼ ਹੈ ਅਤੇ ਪਿੰਡ ਦੇ ਪਤਵੰਤੇ ਸੱਜਣ ਉਹ ਵੀ ਸਾਰੇ ਖੁਸ਼ ਨੇ ਸਾਰੇ। ਅਤੇ ਇਸ ਕਰਕੇ ਮੈਂ ਸਮਝਦਾ ਵੀ ਇਹ ਵੀ ਇੱਕ ਮਤਲਬ ਸਿੱਖਿਆ ਕ੍ਰਾਂਤੀ ਦੀ ਇੱਕ ਵੱਡੀ ਦੇਣ ਆ ਬਈ ਇਹ ਉਤਸ਼ਾਹ ਹੈ ਜਿਹੜਾ ਪੈਦਾ ਹੋਇਆ ਅਤੇ ਇਹ ਉਤਸ਼ਾਹ ਦੇ ਵਿੱਚੋਂ ਕਾਮਯਾਬੀਆਂ ਨਿਕਲਣਗੀਆਂ।
ਮੋਹਾਲੀ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਉਤਸ਼ਾਹ ਹੈਗਾ ਜੀ ਇਹ ਫੰਕਸ਼ਨਾਂ ਦੇ ਨੂੰ ਲੈ ਕੇ। ਬੱਚੇ ਬਹੁਤ ਉਤਸ਼ਾਹਿਤ ਹੈ, ਟੀਚਰਸ ਬਹੁਤ ਉਤਸ਼ਾਹਿਤ ਹੈ। ਪੰਜਾਬ ਸਿੱਖਿਆ ਕ੍ਰਾਂਤੀ ਬੇਸਿਕਲੀ ਹੁਣ ਸਾਨੂੰ ਸਮਝ ਆ ਰਹੀ ਹੈ ਜਦੋਂ ਅਸੀਂ ਇਹਨਾਂ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਦੇਖਦੇ ਹਾਂ, ਜਦੋਂ ਹਲਕਾ ਵਿਧਾਇਕ ਸਕੂਲਾਂ ਦੇ ਵਿੱਚ ਜਾਂਦੇ ਹੈ, ਉਹਨਾਂ ਨਾਲ ਪਤਵੰਤੇ ਸੱਜਣ ਜਾਂਦੇ ਹੈ ਔਰ ਸਕੂਲ ਪ੍ਰਿੰਸੀਪਲ, ਹੈੱਡ ਇੰਚਾਰਜ ਉੱਥੇ ਰਿਪੋਰਟ ਪੜ੍ਹਦੇ ਹੈ ਤੇ ਦੱਸਦੇ ਹੈ ਵੀ ਕੀ ਕੀ ਉਪਲਬਧੀਆਂ ਕੀਤੀਆਂ ਜਾ ਰਹੀਆਂ ਨੇ ਔਰ ਕੀ ਸਾਰਾ ਕੁਝ ਸਰਕਾਰ ਸਾਨੂੰ ਦੇ ਰਹੀ ਹੈ, ਮੁਹੱਈਆ ਕਰਵਾ ਰਹੀ ਹੈ ਸੁਵਿਧਾਵਾਂ। ਉਹਦੇ ਬਾਰੇ ਜਦੋਂ ਅਸੀਂ ਲੋਕਾਂ ਨੂੰ ਦੱਸਦੇ ਹਾਂ ਤੇ ਸਾਨੂੰ ਲੱਗਦਾ ਕਿ ਅਸਲੀ ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਹੈ, ਇਹ ਹੈਗੀ ਹੈ ਸਾਡੇ ਲਈ।
ਤੇ ਮੋਹਾਲੀ ਦੇ ਵਿੱਚ ਹੁਣ ਤੱਕ ਕਿੰਨੇ ਸਕੂਲ ਜਿਹੜੇ ਹੈਗੇ ਆ ਪ੍ਰੋ- ਪ੍ਰੋਗਰਾਮ ਹੋ ਚੁੱਕਿਆ, ਹੋਰ ਕਿੰਨਿਆਂ ਦੇ ਵਿੱਚ ਹੋ?
ਇਹ ਸਾਡਾ ਅੱਜ ਤੀਜਾ ਦਿਨ ਹੈ ਜੀ। ਸੱਤ ਤਰੀਕ ਨੂੰ ਕੀਤਾ ਸੀਗਾ, ਨੌ ਤਰੀਕ ਨੂੰ ਕੀਤਾ ਸੀ, ਅੱਜ ਗਿਆਰਾਂ ਤਰੀਕ ਨੂੰ ਹੈ। ਇਹ ਇਕੱਤੀ ਮਈ ਤੱਕ ਕੰਟੀਨਿਊਸਲੀ ਚੱਲਣਗੇ। ਹਰ ਵਰਕਿੰਗ ਡੇ ਵਾਲੇ ਦਿਨ ਤਿੰਨੋਂ ਸਾਡੇ ਜਿੰਨੀਆਂ ਵੀ ਕਨਸਟੀਚੁਐਂਸੀਜ਼ ਹੈਗੀਆਂ ਨੇ, ਉਹਨਾਂ 'ਚ ਹਲਕਾ ਵਿਧਾਇਕ ਜਾ ਰਹੇ ਨੇ ਔਰ ਉਹ ਉੱਥੇ ਜਾ ਕੇ ਇਨੋਗਰੇਟ ਕਰ ਰਹੇ ਨੇ।
ਸਰ, ਮੇਰਾ ਨਾਮ ਅੰਜਨਾ ਹੈ।
ਤੇ ਇੱਥੇ ਤੁਸੀਂ ਕੀ ਹੋ?
ਸਰ, ਮੈਂ ਇੰਚਾਰਜ ਹਾਂ ਇੱਥੋਂ ਦੀ।
ਓਕੇ, ਤੇ ਅੱਜ ਸ- ਸਿੱਖਿਆ ਕ੍ਰਾਂਤੀ ਬਾਰੇ ਪ੍ਰੋਗਰਾਮ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੈਂ ਇਹਦੇ ਬਾਰੇ ਕਹਾਂਗੀ ਕਿ ਸਿੱਖਿਆ ਕ੍ਰਾਂਤੀ ਨੇ ਸਾਨੂੰ ਯੂਨਾਈਟ ਕਰਤਾ, ਬਹੁਤ ਇੱਕ ਇੱਕ ਸਾਡੇ ਵਿੱਚ ਉਤਸ਼ਾਹ ਭਰ ਦਿੱਤਾ। ਕੱਲ੍ਹ ਛੁੱਟੀ ਹੋਣ ਦੇ ਬਾਵਜੂਦ ਮੇਰੇ ਸਾਰੇ ਸਕੂਲ ਦੇ ਬੱਚੇ ਆਏ ਹੋਏ ਸੀਗੇ। ਉਹਨਾਂ ਨੇ ਪੂਰੇ ਸਕੂਲ ਨੂੰ ਸਜਾਉਣ ਦਾ, ਕਰਾਫਟ ਦਾ ਕੰਮ ਕੀਤਾ। ਇਹਦੇ ਵਿੱਚ ਉਹਨਾਂ ਨੇ ਯੂਨਾਈਟ ਹੋ ਕੇ ਕਿੱਦਾਂ ਕੰਮ ਕਰਨਾ ਹੈ, ਕਿੱਦਾਂ ਇੱਕ ਫੰਕਸ਼ਨ ਆਰਗੇਨਾਈਜ਼ ਕਰਨਾ ਹੈ, ਉਹਨਾਂ ਨੇ ਪ੍ਰੈਕਟੀਕਲ ਨੌਲੇਜ ਲਈ ਹੈ। ਜ਼ਿੰਦਗੀ ਵਿੱਚ ਮੈਨੇਜਮੈਂਟ ਉਹਨਾਂ ਨੇ ਪ੍ਰੈਕਟੀਕਲੀ ਸਿੱਖਿਆ।
ਸਟਾਫ ਨੇ ਵੀ ਤੇ ਬੱਚਿਆਂ ਨੇ ਵੀ।
ਕਿਆ ਗੱਲ ਹੋ ਗਈ?
ਤੇ ਕਿਵੇਂ ਲੱਗਦਾ ਮੈਮ, ਜਿਵੇਂ ਪੁਰਾਣੇ ਸਮੇਂ 'ਚ ਆਪਾਂ ਦੇਖਦੇ ਸੀ ਕਿ ਸਰਕਾਰੀ ਸਕੂਲਾਂ ਨੂੰ ਲੋਕ ਜ਼ਿਆਦਾ ਲਾਈਕ ਨਹੀਂ ਸੀ ਕਰਦੇ, ਪ੍ਰਾਈਵੇਟਾਂ
ਕਿਆ ਕਰ ਲਈ?
ਹਾਂਜੀ ਸਰ।
ਨੂੰ ਜ਼ਿਆਦਾ ਕਰਦੇ ਸੀ, ਹੁਣ ਕਿਵੇਂ ਦਾ ਮਾਹੌਲ ਹੈ?
ਨਹੀਂ ਨਹੀਂ, ਉਹ ਤਾਂ ਕੱਲ ਹਵਾ ਭਰੀ ਉਸ 'ਚ ਤਾਂ ਰੋਕੀ ਸੀ ਵੀ ਰੋਕੇ ਹੋਰ ਨਾ ਲਾ ਦੇਵੇ ਕੋਈ ਆ ਕੇ।
ਸਰ, ਮਾਹੌਲ ਹੁਣ ਲੋਕਾਂ ਦਾ ਬਦਲ ਰਿਹਾ ਹੈ। ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ ਦੇ ਜੋ ਸੁਵਿਧਾ ਮਿਲਦੀਆਂ, ਸੇਮ ਉਸ ਤੋਂ ਵੱਧ ਚੜ੍ਹ ਕੇ ਸਰਕਾਰੀ ਸਕੂਲਾਂ ਵਿੱਚ ਮਿਲ ਰਹੀਆਂ ਨੇ।
ਨਾ ਨਾ, ਉਹ ਸੁਣ ਤਾਂ ਸਹੀ, ਨਹੀਂ ਨਹੀਂ ਨਹੀਂ, ਕੋਈ ਲਿੰਕ ਨਹੀਂ ਉਹਦਾ ਤਾਂ, ਸਗੋਂ ਉਲਟਾ ਅਸੀਂ ਤਾਂ ਜਗ੍ਹਾ ਰੋਕੀ ਸੀ।
ਬੱਚਿਆਂ, ਸਾਡਾ ਸਟਾਫ ਬਹੁਤ ਕੁਆਲੀਫਾਈਡ ਹੈ, ਸਾਡੇ ਸਕੂਲ ਸਮਾਰਟ ਕਲਾਸਰੂਮਸ ਨੇ ਸਾਡੇ, ਮਤਲਬ ਪ੍ਰਾਈਵੇਟ ਸਕੂਲ ਤੋਂ ਕਿਤੇ ਵੀ ਪਿੱਛੇ ਨਹੀਂ।
ਕੱਲ ਹਵਾ ਇਸ 'ਚ ਘੱਟ ਜਾਂਦੀ ਨਾ ਅਗਲੇ ਟਾਇਰ 'ਚ, ਡਰਾਈਵਰ ਸਾਈਡ ਤੇ ਉਹ ਲਾ ਕੇ ਉਸ ਤੋਂ ਬਾਅਦ ਤੇਰਾ ਪਤਾ ਨਹੀਂ ਕਦੋਂ ਆਉਂਦਾ, ਕੋਈ ਹੋਰ ਨਾ ਲਾ ਜਾਵੇ, ਫਿਰ ਨਵੀਂ ਲੜਾਈ ਸ਼ੁਰੂ ਹੋ ਜਾਣੀ, ਫਿਰ ਤੂੰ ਕਹੂੰਗਾ ਕਿੱਥੇ ਲਾਇਆ।
ਈਵਨ ਇਹ ਚੀਜ਼ ਲੋਕਾਂ ਦਾ ਵੀ ਮਾਈਂਡਸੈਟ ਚੇਂਜ ਹੋ ਰਿਹਾ ਇਸ।
ਇੱਕ ਕੰਮ ਕਰ, ਸੁਣ ਮੇਰੀ ਗੱਲ ਸੁਣ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣ।
ਤੇ ਅੱਜ ਕਿਹੜੇ ਕਿਹੜੇ ਉਦਘਾਟਨ ਹੋਏ ਨੇ
ਉਹ ਚੁਤਾਲੀ ਅਠਾਸੀ ਉਹਨੇ
ਸਰ, ਅੱਜ ਸਾਡੀ
ਐਮਐਲਏ ਸਾਹਿਬ ਆਏ ਸੀ?
ਕਟਾਤੀ, ਉਹਨੂੰ ਮੈਂ ਕਿਹਾ ਵੀ ਬੋਬੇ ਨੂੰ, ਕਹਿੰਦਾ ਮੈਂ ਲੈ ਲਈ ਹੋਈ ਹੈ।
ਚਾਰ ਦੀਵਾਰੀ ਦਾ ਉਦਘਾਟਨ ਹੋਇਆ, ਨਵੀਂ ਚਾਰ ਦੀਵਾਰੀ ਦਾ।
ਉਹ ਮੈਂ ਕਿਹਾ ਉਹ ਤਾਂ ਸਾਲਾ ਉਹ ਤਾਂ ਉਹਨੂੰ ਉਹਨੂੰ ਕਹਿ ਕੇ ਵੀ ਤੂੰ ਨਹੀਂ ਲਾਣੀ ਤਾਂ ਪਿੱਛੇ ਪੱਕੀ ਲਾ ਦਿਓ, ਤੁਸੀਂ ਐਂ ਨਾ ਕਰੋ ਵੀ ਤਾਂ ਕਬਜ਼ਾ ਕਰਨ ਵਾਲਾ ਕੰਮ ਕਰ ਰਹੇ ਹੋ, ਨਾ ਤਾਂ ਮੂਵ ਕਰਦੇ ਉਹ, ਨਾ ਛੇੜਦੇ ਆ।
ਐਕਚੁਅਲੀ ਜਦੋਂ ਫਲੱਡ ਆਇਆ ਸੀਗਾ, ਸਾਡੀ ਚਾਰ ਦੀਵਾਰੀ ਡਿੱਗ ਗਈ ਸੀਗੀ, ਤਾਂ ਜਿਹੜੀ ਢਹੀ ਹੋਈ ਚਾਰ ਦੀਵਾਰੀ ਸੀ ਉਹਨੂੰ ਨਵਾਂ ਬਣਾਇਆ ਗਿਆ, ਉਹਦਾ ਉਦਘਾਟਨ ਹੋਇਆ। ਤੇ ਬਾਕੀ ਸਾਡਾ ਜਿਹੜਾ ਡਿਮਾਂਡ ਕੀਤੀ ਸੀ ਗ੍ਰਾਂਟ, ਉਹਦਾ ਕੰਮ ਚੱਲ ਰਿਹਾ, ਉਹਦਾ ਬਾਅਦ 'ਚ ਅਸੀਂ ਕਰਾਵਾਂਗੇ।
ਨਾ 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 ਨਾ, ਫਿਰ ਕਾ ਘੜੀਸ ਕੇ ਕਰ ਦਿੰਦਾ ਫਿਰ, ਹੋਰ ਕਿਆ ਕਰਾਂ, ਉਹਦਾ ਗੱਪ ਮਾਰਦੇ ਆ।
ਜਿਵੇਂ ਐਮਐਲਏ ਸਾਹਿਬ ਬੜੇ ਉਤਸ਼ਾਹ ਹੋ ਕੇ, ਖੁਸ਼ ਹੋ ਕੇ ਗਏ ਨੇ ਤੇ ਸਕੂਲ ਨੂੰ ਅਪਗ੍ਰੇਡੇਸ਼ਨ ਬਾਰੇ ਵੀ ਕਰਕੇ ਗਏ ਨੇ, ਕਿਵੇਂ
ਉਹ ਕਹਿੰਦਾ ਮੈਂ ਲੈ ਲਈ ਹੋਈ ਹੈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀਰੇ ਪਰਾਂ ਲਾ ਦੇ।
ਸਰ, ਆਮ ਵੈਰੀ ਹੈਪੀ, ਮੈਂ
ਲੱਗਦਾ ਤੁਹਾਨੂੰ?
ਨਹੀਂ ਨਹੀਂ, ਤੇਰੇ ਨਾਲ ਕੋਈ ਵੈਰ ਨਹੀਂ ਭਰਾ, ਬੱਚਾ ਸਾਡਾ ਤੂੰ।
ਬਹੁਤ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ ਸਰ। ਇਹ ਡਿਮਾਂਡ ਹੈ, ਸਕੂਲ ਦੀ ਇੰਨੀ ਸੋਹਣੀ ਬਿਲਡਿੰਗ ਹੈ, ਬਹੁਤ ਅੱਛੀ ਜਗ੍ਹਾ ਹੈ, ਏਰੀਆ ਖੁੱਲ੍ਹਾ ਹੈ, ਇਹ ਦਸਵੀਂ ਤੱਕ ਅਪਗ੍ਰੇਡ ਹੋਣਾ ਹੀ ਚਾਹੀਦਾ ਹੈ।
ਸਗੋਂ ਕੱਲ ਅਸੀਂ ਮੈਂ ਆਪ ਲਵਾਈ, ਉਹ ਹਵਾ ਭਰ ਦਿੰਦਾ, ਕੋਈ ਹੋਰ ਲਾ ਗਿਆ ਫਿਰ ਲੜਾਈ ਸ਼ੁਰੂ ਹੋ ਜਾਣੀ ਹੈ। ਤਾਂ ਲਾਈ ਸੀ ਵੀ ਕੋਈ ਹੋਰ ਨਾ ਆਵੇ। ਸਮਝ ਗਏ? ਹਾਂ, ਕੋਈ ਟੈਨਸ਼ਨ ਨਾ ਲੈ ਤੂੰ।
ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ ਅਗਰ ਹੋ ਜਾਂਦਾ ਤੇ।
ਕੀ ਨਾਂ ਤੁਹਾਡਾ?
ਰਜਨਦੀਪ ਕੌਰ।
ਤੇ ਅੱਜ ਤੁਸੀਂ ਸਕੂਲ 'ਚ ਆਏ ਹੋ, ਸਰਕਾਰੀ ਸਕੂਲਾਂ ਦੇ ਵਿੱਚ ਕਿਵੇਂ ਦਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ ਸਰ।
ਹੂੰ
ਸਕੂਲ ਦੀ ਐਜੂਕੇਸ਼ਨ ਬਹੁਤ ਵਧੀਆ ਹੈ ਜੀ। ਅਸੀਂ ਸਕੂਲ ਨੂੰ ਵੇਖਦੇ ਹੋਏ ਆਪਣਾ ਬੇਟਾ ਸਕੂਲ ਪਾਇਆ ਸਿਕਸ ਕਲਾਸ 'ਚ।
ਕਿਹੜੇ ਕਿਹੜੇ ਸਕੂਲ ਦੀ ਗੱਲ ਕਰਦੇ ਹੋ?
ਸਰਕਾਰੀ ਗਵਰਮੈਂਟ ਸਕੂਲ ਦੀ।
ਓਕੇ,
ਹਾਂਜੀ, ਰਾਏਪੁਰ ਕਲਾਂ।
ਰਾਏਪੁਰ ਕਲਾਂ।
ਹਾਂਜੀ।
ਕਿਹੜੀ ਕਲਾਸ ਦੇ ਵਿੱਚ ਤੁਹਾਡਾ ਬੱਚਾ ਤੁਸੀਂ ਦਾਖਲ ਕਰਾਇਆ?
ਸਿਕਸ ਕਲਾਸ 'ਚ, ਛੇਵੀਂ ਕਲਾਸ 'ਚ ਜੀ।
ਪਹਿਲਾਂ ਕਿਹੜੇ ਸਕੂਲ 'ਚ ਸੀਗਾ?
ਪਹਿਲਾਂ ਰਾਏਪੁਰ।
ਅ, ਸਰਕਾਰੀ ਦੇ ਵਿੱਚ ਸੀ ਜਾਂ ਪ੍ਰਾਈਵੇਟ ਸੀਗਾ?
ਹਾਂਜੀ ਹਾਂਜੀ, ਸਰਕਾਰੀ 'ਚ ਸੀਗਾ।
ਸਰਕਾਰੀ ਦੇ ਵਿੱਚ।
ਹਾਂਜੀ।
ਤੁਹਾਨੂੰ ਲੱਗਦਾ ਵੀ ਜਿਹੜਾ ਹੈਗਾ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਸਰਕਾਰੀ ਸਕੂਲਾਂ ਦੇ ਜਿਵੇਂ ਫੰਕਸ਼ਨ ਹੋ ਰਹੇ ਨੇ ਜਾਂ ਜਿਹੜੀ ਸਰਕਾਰ ਦੀ ਨੀਤੀਆਂ, ਉਹ ਅੱਛਾ ਜਿਹੜਾ ਹੈਗਾ ਸਿੱਖਿਆ ਦੇਣਗੇ ਬੱਚਿਆਂ ਨੂੰ?
ਹਾਂਜੀ ਹਾਂਜੀ। ਹਾਂਜੀ ਸਰ, ਬਹੁਤ ਵਧੀਆ ਸਕੂਲ ਆ ਸਰ। ਪ੍ਰਾਈਵੇਟਾਂ 'ਚ ਵੀ ਪਾ ਕੇ ਵੇਖਿਆ, ਪ੍ਰਾਈਵੇਟਾਂ ਵਿੱਚ ਫੀਸ ਲਈ ਜਾਂਦੇ ਆ, ਲੇਕਿਨ ਬੱਚੇ ਦਿਨੋਂ ਦਿਨ ਵੀਕ ਹੋਈ ਜਾ ਰਹੇ ਆ।
ਹੂੰ
ਲੇਕਿਨ ਹੁਣ ਪਤਾ ਲੱਗਦਾ ਪਿਆ ਹੈ ਕਿ ਅੱਗੇ ਤੋਂ ਜ਼ਿਆਦੀਆਂ ਸਹੂਲਤਾਂ ਮਿਲਦੀਆਂ ਪਈਆਂ ਸਕੂਲ ਦੇ ਵਿੱਚ, ਬਹੁਤ ਵਧੀਆ ਪੜ੍ਹਾਈ ਐਜੂਕੇਸ਼ਨ ਮਿਲਦੀ ਪਈ ਆ ਅਤੇ ਸਰ ਬੱਚਿਆਂ ਦੇ ਮਾਰਕਸ ਵੀ ਚੰਗੇ ਆ ਰਹੇ, ਇਸ ਕਰਕੇ ਸਰ ਵਧੀਆ ਸਕੂਲ।
ਤੁਸੀਂ ਸਰਕਾਰੀ ਸਕੂਲ
ਹਾਂਜੀ, ਸਰਕਾਰੀ ਸਕੂਲ 'ਚ ਬਹੁਤ ਵਧੀਆ।
ਮੇਰਾ ਨਾਮ ਰਾਣੀ ਹੈ।
ਹਾਂ
ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਮਿਡਲ ਸਕੂਲ ਰਾਏਪੁਰ ਕਲਾਂ ਹੈ।
ਹੂੰ।
ਸਤਯੋਗ ਅੱਜ ਸਾਡੇ ਵਿੱਚ ਮੌਜੂਦ ਸਾਡੇ ਹਰਮਨ ਪਿਆਰੇ ਮੁੱਖ ਮਹਿਮਾਨ ਹਲਕਾ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ, S D M S A S Nagar Shrimati Damandeep Kaur ji, ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਗਿੰਨੀ ਦੁੱਗਲ ਜੀ, ਸਾਡੇ ਪਿੰਡ ਦੇ ਸਰਪੰਚ ਸਰਦਾਰ ਲਖਵੀਰ ਸਿੰਘ ਜੀ, ਵੱਖ ਵੱਖ ਸਕੂਲਾਂ ਤੋਂ ਆਏ ਪ੍ਰਿੰਸੀਪਲ ਸਾਹਿਬਾਨ, ਮੁੱਖ ਅਧਿਆਪਕ ਸਾਹਿਬਾਨ, ਸਹਿਯੋਗ ਮਾਪੇ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਆਪ ਸਭ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਾਡੇ ਸਕੂਲ ਵਿਖੇ ਪਹੁੰਚਣ ਤੇ ਸਵਾਗਤ ਕਰਦੀ ਹਾਂ। ਆਪ ਜੀ ਨੂੰ ਜੀ ਆਇਆਂ ਆਖਦੀ ਹਾਂ। ਪੰਜਾਬ ਸਰਕਾਰ ਵੱਲੋਂ ਚਲਾਈ ਸਿੱਖਿਆ ਕ੍ਰਾਂਤੀ ਤਹਿਤ ਸਿੱਖਣ ਸਿਖਲਾਈ ਦਾ ਪੱਧਰ ਉੱਚਾ ਚੁੱਕਣ ਲਈ ਜੋ ਵੱਖ ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਉਹਨਾਂ ਲਈ ਮੈਂ, ਮੇਰੇ ਅਧਿਆਪਕ ਅਤੇ ਮੇਰੇ ਵਿਦਿਆਰਥੀ ਸਾਥੀ ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦੀ ਸਰਕਾਰ ਦੇ ਧੰਨਵਾਦੀ ਹਾਂ। ਆਪ ਜੀ ਦਾ ਸਾਡੇ ਸਕੂਲ ਵਿੱਚ ਆਮਦ ਨਾਲ ਜਿੱਥੇ ਸਾਡੇ ਹੌਸਲਾ ਅਫਜ਼ਾਈ ਹੋਈ ਹੈ, ਉੱਥੇ ਸਾਡੇ ਉਤਸ਼ਾਹ ਵਿੱਚ ਅਥਾਹ ਵਾਧਾ ਹੋਇਆ ਹੈ। ਉੱਥੇ ਸਾਡਾ ਕਿਉਂਕਿ ਆਪ ਜੀ ਦੀ ਸੁਚੱਜੀ ਅਗਵਾਈ ਵਿੱਚ ਸਾਡਾ ਸਿੱਖਿਆ ਹੋਰ ਬੁਲੰਦੀਆਂ ਛੂਹ ਰਿਹਾ ਹੈ, ਕਿਉਂਕਿ ਸਾਡਾ ਸਾਡਾ ਸਿੱਖਿਆ ਵਿਭਾਗ ਹੋਰ ਬੁਲੰਦੀਆਂ ਛੂਹ ਰਿਹਾ ਹੈ। ਇੱਕ ਵਾਰ ਫੇਰ ਸਾਡੇ ਸਕੂਲ ਵਿੱਚ ਪਹੁੰਚਣ 'ਤੇ ਅਤੇ ਸਾਡੇ ਉਤਸ਼ਾਹ ਵਿੱਚ ਵਾਧਾ ਕਰਨ ਦੇ ਲਈ ਮੈਂ ਆਪਣੇ ਸਕੂਲ ਦੇ ਸਮੂਹ ਅਧਿਆਪਕਾਂ ਅਤੇ ਵਿਦਿਆਰਥੀਆਂ ਵੱਲੋਂ ਆਪ ਜੀ ਨੂੰ ਧੰਨਵਾਦ ਕਰਦੀ ਹਾਂ। ਧੰਨਵਾਦ।